ਹਾਂਜੀ ਦੋਸਤੋ, ਆਪਾਂ ਖੜ੍ਹੇ ਆਂ ਮੱਟ ਦਾਦੂ ਵਾਲੇ ਕੋਲੇ, ਵੀਰ ਕੋਲੇ, ਰਾਜਵੀਰ ਮੱਟ ਦਾਦੂ ਵਾਲਾ। ਅਕਸਰ ਤੁਸੀਂ ਆਪਣੀਆਂ ਪਹਿਲਾਂ ਵਾਲੀਆਂ ਵੀਡੀਓ 'ਚ ਵੇਖਦੇ ਰਹਿੰਦੇ ਹੋ। ਤੇ ਵੀਰ ਨਾਲ ਆਪਾਂ ਇੱਕ ਗੱਲਬਾਤ ਹੋਰ ਕਰਨੀ ਹੈ, ਜਿਵੇਂ ਕਿ ਲਾਈਵ ਦੇ ਵਿੱਚ ਗਰਮ ਖਿਆਲੀ ਗੱਲਾਂ ਕਰ ਜਾਂਦੇ ਨੇ, ਜਿਵੇਂ ਕਿ ਵੀ ਮੰਡੀਆਂ ਦੇ ਵਿੱਚ ਲੁੱਟ ਖਸੁੱਟ ਹੁੰਦੀ ਹੈ, ਜਿਵੇਂ ਬਲੌਗਰ ਆ, ਆਹ ਕਰਦੇ ਨੇ, ਵਾਹ ਕਰਦੇ ਨੇ, ਠੱਗੀਆਂ ਦੇ ਵਿੱਚ ਪੂਰਾ ਯੋਗਦਾਨ ਆ ਉਹਨਾਂ ਦਾ, ਉਹ ਗਲਤ ਵੀਡੀਓ ਵਿਖਾਉਂਦੇ ਨੇ, ਤੇ ਉਹਦੇ ਬਾਰੇ ਕਰਨੀ ਹੈ ਗੱਲਬਾਤ ਆਪਾਂ। ਹਾਂਜੀ।
ਠੀਕ ਆ, ਦੂਜਿਆਂ ਦੇ ਢਿੱਡ 'ਚ ਲੱਤਾਂ ਮਾਰੀ ਜਾਂਦੇ ਆ।
ਠੀਕ ਹੈ।
ਚੰਗੀ ਗੱਲ ਆ ਯਾਰ, ਮੈਨੂੰ ਦੱਸ ਤੂੰ?
ਨਾ, ਮਾੜੀ ਹੈ।
ਹੈਂ? ਮੈਨੂੰ ਜਿਵੇਂ ਭਰਾਵਾਂ ਦੇ ਫੋਨ ਆਉਂਦੇ ਆ।
ਠੀਕ ਹੈ।
ਮੈਨੂੰ ਕਹਿੰਦੇ ਆ, "ਬਾਈ, ਅਸੀਂ ਫਲਾਨੇ ਥਾਂ ਐਂ ਕੀਤਾ ਸੀ, ਆਹ ਹੋ ਗਿਆ, ਅਸੀਂ ਉਹਦੀ ਵੀਡੀਓ ਦੇਖ ਕੇ ਜਾ ਵੜੇ, ਉਹ ਆ ਵੜੇ।"
ਠੀਕ ਹੈ।
ਉਹ ਫਿਰ ਮੈਨੂੰ ਉੱਥੇ ਗੁੱਸਾ ਚੜ੍ਹਦਾ।
ਠੀਕ ਹੈ।
ਮੇਰੇ ਨਾਲ ਬਾਈ ਆਪਦੇ ਨਾਲ ਹੋਈਆਂ ਨਾ ਪਹਿਲਾਂ। ਹੋਈਆਂ, ਮੈਂ ਕਿਸੇ ਤੋਂ ਕੋਈ ਰੋਟੀ ਲੈ ਕੇ ਨਹੀਂ ਖਾਣੀ, ਮੈਨੂੰ ਕਿਸੇ ਤੇ ਕੋਈ ਲੋੜ ਨਹੀਂ ਵੀਡੀਓ ਸ਼ੀਡੀਓ ਦੀ।
ਹਾਂ।
ਮੇਰੇ ਕੋਲੇ ਆਪਦਾ ਕੰਟੈਂਟ ਬਹੁਤ ਰਹਿੰਦਾ, ਤੁਹਾਡੇ ਵਰਗੇ ਭਰਾ ਹੋਰ ਬਥੇਰੇ ਆ ਮੇਰੇ ਕੋਲ ਤਾਂ।
ਹਾਂ।
ਪਰ ਗੱਲ ਐਂ ਆਉਂਦੀ ਆ, ਮੈਂ ਨਾ ਹੈ ਇਹ ਤਾਂ ਹੋਇਆ ਹੀ ਕੁਛ ਨਹੀਂ।
ਹਾਂ।
ਜਿਵੇਂ ਮੇਰੇ ਪੇਜ ਤੇ ਆਪਾਂ ਸੱਚ ਕਹਿਣ ਦਾ ਦਮ ਰੱਖਦੇ ਆ, ਇੱਕ ਬੰਦਾ ਸੱਚ ਕਹਿਣ ਦਾ ਦਮ ਰੱਖ ਲਿਆ, ਪਰ ਰੱਖਦੇ ਆ।
ਠੀਕ ਹੈ।
ਹੈ ਤੀ ਹੋਇਆ ਹੀ ਕੁਛ ਨਹੀਂ, ਅੱਗੇ ਜਾਊਂਗਾ ਨਾ।
ਹਾਂ।
ਮੈਂ ਹੈ ਤੀ ਦੇਖੀ ਆ ਨਾ ਮਾਹੌਲ ਕੀ ਆ, ਲੋਕ ਕਾਪੀ ਤਾਂ ਮੈਨੂੰ ਕਰਨ ਲੱਗ ਗਏ।
ਹਾਂ।
ਕਾਪੀ ਤਾਂ ਮੈਂ ਵੇਖਿਆ, ਪਹਿਲਾਂ ਮੈਂ ਕੀ ਕਰਦਾ ਸੀ, ਜਿਵੇਂ ਆਹ ਟ੍ਰੇਨਿੰਗ ਵਾਲਾ ਵਿਸ਼ਾ ਲੋਕਾਂ ਨੇ ਚਲਾ ਰੱਖਿਆ ਸੀਗਾ, ਚਲੋ ਚਲਾਇਆ, ਕਿ ਸਾਰੇ ਬੰਦੇ ਚੰਗੇ ਨਹੀਂ, ਸਾਰੇ ਮਾੜੇ ਵੀ ਨਹੀਂ। ਉਹਨਾਂ ਨੇ ਕੀ ਕੀਤਾ ਸੀ, ਕੱਲਾ ਲੋਨ ਨੂੰ ਮੂਹਰੇ ਰੱਖ ਲਿਆ ਸੀਗਾ।
ਹਾਂ।
ਠੀਕ ਆ, ਉਹਨਾਂ ਦੀਆਂ ਛਿੱਕਾਂ ਮਟਾਈਆਂ ਪਹਿਲਾਂ ਮੈਂ।
ਠੀਕ ਹੈ।
ਵੀ ਕਰਜ਼ਾ, ਉਹ ਬੰਦਾ ਕੌਣ ਆ ਜਿਹੜਾ ਕਰਜ਼ਾਊ ਹੋ ਕੇ ਤੁਹਾਨੂੰ ਕੰਮ ਕਰਵਾਵੇ? ਇਹ ਜੋ ਲੋਕ ਆ, ਤੁਸੀਂ ਉਹਨਾਂ ਦੇ ਪਿੱਛੇ ਲੱਗਦੇ ਆ।
ਹਾਂ।
ਜਿੰਨੀਆਂ ਮੈਂ ਬਲੌਗਰਾਂ ਨੂੰ ਜਾਂ ਦੂਜਿਆਂ ਨੂੰ ਛੱਡਦਾ, ਓਨੇ ਮੈਂ ਲੋਕਾਂ ਨੂੰ ਵੀ ਕਹਿੰਦਾ ਬਈ, ਫਿਰ ਬੜ੍ਹਾਵਾ ਤਾਂ ਤੁਸੀਂ ਦਿੰਦੇ ਆ ਕੰਮਾਂ ਨੂੰ।
ਹਾਂ। ਹਾਂ।
ਬੜ੍ਹਾਵਾ ਤੁਸੀਂ ਦਿੰਦੇ। ਹੁਣ ਮੇਰੇ ਪੇਜ ਤੇ ਵੇਖ ਲਈਂ, ਮੈਨੂੰ ਕੀ ਆ, ਤੇਰੇ ਵਰਗੇ ਭਰਾ ਦਾ ਫੋਨ ਆ ਗਿਆ ਜਦੋਂ, ਬਾਈ ਯਾਰ ਉੱਥੇ ਆਹ ਗੱਲਬਾਤ ਆ, ਆਪਾਂ ਫਿਰ ਚੱਕ ਕੇ ਵੀਡੀਓ ਠੋਕ ਦੇਣੀ, ਆਪਾਂ ਨੂੰ ਕੀ ਆ।
ਠੀਕ ਹੈ।
ਮੇਰੇ ਕੋਲ ਰਿਕਾਰਡਿੰਗ ਪਈ ਹੁੰਦੀ ਆ ਬਕਾਇਦਾ, ਅਗਲਾ ਕਹਿੰਦਾ ਵੀ ਮੈਂ ਜ਼ਿੰਮੇਵਾਰੀ ਲੈਨਾ ਇਹ ਗੱਲ ਦੀ। ਠੀਕ ਆ, ਹੁਣ ਜੇ ਪਿੱਛੇ ਜਿਹਾ ਮੇਲਾ ਜਿਹਾ ਹੋਇਆ ਸੀ, ਮੇਲੇ 'ਚ ਇੱਕ ਮੁੰਡੇ ਨੂੰ ਮਾੜਾ ਚੰਗਾ ਕਿਹਾ ਗਿਆ, ਗਾਲਾਂ ਗੂਲਾਂ ਕੱਢੀਆਂ, ਤੇ ਫਿਰ ਉਸ ਤੇ ਕੋਈ ਬੋਲਿਆ ਕਿਉਂ ਨਹੀਂ? ਹਾਲਾਂਕਿ ਉੱਥੇ ਪੇਜ ਵਾਲੇ ਮੁੰਡੇ ਕੋਲੇ ਹੀ ਸੀ।
ਠੀਕ ਹੈ।
ਪੇਜ ਵਾਲੇ ਕੋਲੇ ਸੀ, ਫਿਰ ਉਹਨਾਂ ਦੀ ਸ਼ਰਮ ਲੱਥੀ ਸੀ। ਤੁਸੀਂ ਉੱਥੇ ਪਾਓ ਨਾ ਵੀਡੀਓ ਬਣਾ ਕੇ ਵੀ ਆਹ ਮੇਲੇ ਤੇ ਬੈਠੇ ਆਂ ਵੀ ਅਸੀਂ ਤਾਂ ਆਏ ਸੀ ਇੱਥੇ ਵੀਡੀਓ ਬਣਾਉਣ, ਵੀ ਚੱਲ ਕੱਲ੍ਹ ਨੂੰ ਦਿਖਾਵਾਂਗੇ, ਪਰ ਇੱਥੇ ਲੋਕ ਦਾਰੂਆਂ ਪੀ ਕੇ ਗਾਲਾਂ ਵੀ ਕੱਢਦੇ, ਆਹ ਦਿਖਾਓ।
ਠੀਕ ਹੈ।
ਲੱਜਤ ਫੇਰ ਆਉਂਦੀ ਹੈ।
ਹਾਂ।
ਬਲੌਗਰਾਂ ਦੀ ਮੈਂ ਆਹੀ ਗੱਲ ਕਰਦਾ ਹੁੰਦਾ ਬਾਈ, ਠੀਕ ਆ, ਬਲੌਗਰ ਜਦੋਂ ਆਪਾਂ ਬਣਦੇ ਆ, 4 ਰੁਪਏ ਕਮਾਉਣ ਨੂੰ ਬੰਦਾ ਬਣਦਾ।
ਹਾਂਜੀ, ਹਾਂ।
ਢਿੱਡ ਵਾ, ਹੁਣ ਤੂੰ ਮੇਰੇ ਕੋਲੇ ਬਾਈ 200-250 ਕਿਲੋਮੀਟਰ ਤੋਂ ਆਇਆ ਯਾਰ, ਗੱਡੀ ਦਾ ਤੇਲ ਬਾਲ ਕੇ ਆਇਆ।
ਹਾਂਜੀ।
ਕੱਲੀਆਂ ਵੀਡੀਓ ਬਣਾਉਣ ਹੀ ਆਇਆ ਮੇਰੀਆਂ, ਹੋਰ ਤਾਂ ਆਪਾਂ ਕੁਛ ਹੀ ਨਹੀਂ ਆ।
ਹਾਂ।
ਗੱਲਾਂ ਹੀ ਸੁਣਨ ਆਇਆ, ਤੇਰੇ ਦਰਸ਼ਕਾਂ ਨੂੰ ਸੁਣਾਉਣ ਆਇਆ ਤੂੰ।
ਹਾਂ। ਹਾਂ।
ਪਰ ਉੱਥੇ ਗੱਲ ਦੁੱਖ ਮੇਰਾ ਇਹ ਆਊਗਾ ਹੁਣ, ਤੇਰੀ ਮਾੜੀ ਗੱਲ ਇੱਥੇ ਆਏ ਆ, ਮੈਂ ਆਪਦੇ ਜਾਨਵਰ ਦਿਖਾਈ ਜਾਵਾਂ, ਆਹ ਵੇਚਣਾ, ਉਹ ਵੇਚਣਾ, ਆਹ ਧੱਕਣਾ, ਉਹ ਧੱਕਣਾ।
ਹਾਂ।
ਤੇਰੀ ਮਾੜੀ ਗੱਲ ਉਹ ਹੋਣੀ ਆ ਵੀ ਮੇਰਾ ਬੜ੍ਹਾਵਾ ਦਿਖਾਵੇਂ।
ਹਾਂ, ਸੱਚ।
ਮੇਰੀ ਰਿਐਲਿਟੀ ਦਿਖਾ।
ਹਾਂ, ਸੱਚ ਤਾਂ ਇੱਥੋਂ ਪੁੱਛਾਂ।
ਹਾਂ, ਸੱਚ ਪੁੱਛੇ, ਰਿਐਲਿਟੀ। ਮੇਰੇ ਕੋਲ ਇੱਕ ਫੋਨ ਆ ਗਿਆ ਭਰਾ ਦਾ, ਮੈਨੂੰ ਕਹਿੰਦਾ, "ਬਾਈ, ਫਲਾਨੀ ਮੰਡੀ ਦੀ ਮਸ਼ਹੂਰੀ ਕਰਨੀ ਆ।"
ਠੀਕ ਹੈ।
ਆਪਣਾ ਨਿੱਜੀ ਯਾਰ ਹੈ ਬਰਨਾਲੇ ਤੋਂ।
ਠੀਕ ਹੈ।
ਹਾਲਾਂਕਿ ਮੇਰੇ ਕੋਲ ਤਾਂ ਰਿਕਾਰਡਿੰਗ ਲੱਗੀ, ਪਰ ਉਹ ਯਾਰਾਂ ਦੀਆਂ ਕਾਹਦੀਆਂ ਰਿਕਾਰਡਿੰਗਾਂ ਹੁੰਦੀਆਂ, ਉਹ ਤਾਂ ਅੱਜ ਵੀ ਬੋਲ ਪੂਗਾ।
ਉਹਨੇ ਮੈਨੂੰ ਆਖਿਆ, ਯਾਰ ਰਾਜਵੀਰ, ਐਂ ਕਰਕੇ ਨਾ ਤੈਨੂੰ ਮੰਡੀ ਦੇ ਨਾ ਬੰਦਿਆਂ ਨੇ ਗੱਲਬਾਤ ਕੀਤੀ, ਆਪਣੀ ਵੀਡੀਓ ਵੇਂਹਦਾ ਸੀ। ਕਹਿੰਦਾ ਯਾਰ ਉਹਨਾਂ ਨੇ ਮੰਡੀ ਦੇ ਨਾਲ ਨਾਲ ਟ੍ਰੇਨਿੰਗ ਰੱਖਣੀ ਆ।
ਠੀਕ ਹੈ।
ਤੇ 10,000 ਰੁਪਇਆ ਤੈਨੂੰ ਦਵਾ ਦਿਆ ਕਰੂੰਗਾ। ਮੈਂ ਕਿਹਾ ਦੇਖ, ਇੱਕ ਤਾਂ ਜ਼ਮੀਰ ਹੁੰਦੀ ਹੈ ਜਾਗਦੀ, ਇੱਕ ਹੁੰਦੀ ਹੈ ਸੁੱਤੀ। ਹਾਂ। ਆਪਣੀ ਆ ਬਾਈ ਜਾਗਦੀ। ਜਿੰਨੇ ਤੱਕ ਤਾਂ ਜਾਗਦੀ, ਉਦੋਂ ਤੱਕ ਤਾਂ ਵਿਕਦੀ ਨਹੀਂ। ਜਿੱਦੇ ਵਿਕ ਗਈ, ਉਦੇ ਆਪਾਂ ਪੇਜ ਬੰਦ ਕਰ ਦਾਂਗੇ।
ਠੀਕ ਹੈ।
ਉਦੇ ਆਪਾਂ ਲੋਕਾਂ ਤੋਂ ਗਾਲਾਂ ਨਹੀਂ ਲੈਂਦੇ। ਠੀਕ ਆ, ਚਲੋ ਉਹਨਾਂ ਨੇ ਆਪਾਂ ਨੂੰ ਮਾਣ ਬਖਸ਼ਿਆ ਇਹ ਗੱਲ ਦਾ, ਬੰਦਿਆਂ ਨੇ, ਵੀ ਚਲੋ ਯਾਰ ਬਾਈ ਤੋਂ ਆਪਾਂ ਵੀਡੀਓ ਕਰਾ ਲੈਂਦੇ ਆ। ਉਹਨਾਂ ਨੂੰ ਆਪਦਾ ਲਾਲਚ ਆ ਵਿਚਾਰਿਆਂ ਨੂੰ। ਹਾਂ। ਆਪਾਂ ਨੂੰ ਆਪਦਾ ਲਾਲਚ ਹੈ, ਆਪਾਂ ਆਪਦੀ ਅਣਖ ਤੇ ਰਹਿਣਾ ਹੈਗਾ। ਹਾਂ। ਗੱਲ ਇਹ ਆ ਵੀ ਗਲਤ ਨਾ ਦਿਖਾਓ। ਠੀਕ ਹੈ। ਗਲਤ ਨਾ ਦਿਖਾਓ, ਜੋ ਹੈਗਾ ਚੰਗਾ ਦਿਖਾ ਦਿਓ, ਮਾੜਾ ਨਾ ਦਿਖਾਓ, ਫਾਲਤੂ ਦਾ ਚੜ੍ਹਾ ਕੇ ਨਾ ਦਿਖਾਓ।
ਠੀਕ ਹੈ।
ਕਿਸੇ ਦੀ ਐਵੇਂ ਢੂਹੀ ਨਾ ਕਟਾਓ, ਠੀਕ ਹੈ ਨਾ? ਜੇ ਕਿਸੇ ਦੀ ਗਲਤ ਆ ਤਾਂ ਗਲਤ ਕਹਿਣ ਦੀ ਪਹੁੰਚ ਰੱਖੋ, ਦਮ ਰੱਖੋ ਕਿਸੇ ਦਾ ਗਲਤ, ਜੇ ਕੋਈ ਗਲਤ ਦਿਖਾਉਂਦਾ ਤਾਂ। ਬਥੇਰੇ ਮੰਡੀਆਂ ਤੇ ਖੜ੍ਹੇ ਆ, ਸੌਦੇ ਹੋਈ ਜਾਂਦੇ ਆ, ਹੋਈ ਜਾਂਦੇ ਆ। ਹਾਂ। ਉਹ ਰਾਹ 'ਚ ਜਾ ਕੇ ਬਚਕਾਟ ਵੱਜ ਜਾਂਦੀ ਹੈ, ਬਚਕਾਟ ਵੱਜ ਗਈ, ਆਖੇ ਬਈ ਹੋਇਆ ਨਹੀਂ, ਹੋਇਆ ਨਹੀਂ, 2-4 ਹਜ਼ਾਰ ਰੁਪਈਆ ਅੜ ਗਿਆ। ਜਿਹੜਾ 70-80 ਹਜ਼ਾਰ ਮੁੱਲ ਲਾ ਦੂ, ਉਹ 2-4 ਹਜ਼ਾਰ ਛੱਡੂਗਾ ਫਿਰ?
ਹਾਂ।
ਜਿਹੜਾ ਬੰਦਾ, ਮੈਂ ਦੱਸਦਾ ਗੱਲ, ਜਿਹੜਾ ਬੰਦਾ 40-50 ਹਜ਼ਾਰ ਤੋਂ ਪਲੱਸ ਜਾਂਦਾ ਨਾ ਬੱਕਰੀ ਤੇ, ਉਹ 10,000 ਵੀ ਨਹੀਂ ਵੇਂਹਦਾ। ਹਾਂ। ਉਹ ਉਦੋਂ ਉੱਤੇ ਤਾਂ ਜਾਂਦਾ ਹੁੰਦਾ ਹੈ, ਉਹਨੇ ਉਹ ਜਾਨਵਰ ਖਰੀਦਣਾ ਹੁੰਦਾ ਹੈ।
ਠੀਕ ਹੈ।
ਉਹ ਤਾਂ ਜਾਂਦਾ ਹੁੰਦਾ। ਜੇ ਆਪਣਾ ਬੱਕਰਾ ਸੇਲ ਕਰਾਂਗੇ ਨਾ, ਜੇ ਭਾਵੇਂ 10 ਰੁਪਈਆਂ ਦਾ ਹੈ, ਠੀਕ ਆ, ਜੇ ਮੈਂ ਵੇਚਣਾ ਨਹੀਂ, ਅਗਲਾ ਨੂੰ 15 ਰੁਪਈਆਂ ਦਾ ਵੀ ਲੈ ਜੂਗਾ।
ਠੀਕ ਹੈ। ਜਿਵੇਂ ਤੁਸੀਂ ਲੋਨ ਬਾਰੇ ਕਿਹਾ ਸੀ, ਇਹ ਲੋਨ ਵੀ ਹੁੰਦਾ ਹੈ ਕਿ ਨਹੀਂ ਹੁੰਦਾ ਵੀ?
ਲੋਨ ਲੂਣ ਘਰੋਂ ਯਾਰ ਕੋਈ ਨਹੀਂ ਬਾਈ ਖਵਾਉਂਦਾ।
ਠੀਕ ਹੈ।
ਘਰੋਂ ਖਵਾ ਕੇ ਤੁਹਾਨੂੰ ਕੋਈ ਨਹੀਂ ਪਾਲਦਾ।
ਠੀਕ ਹੈ।
ਕੋਈ ਲੋਨ ਨਹੀਂ, ਕੋਈ ਸ਼ੌਨ ਨਹੀਂ। ਜੇ ਲੋਨ ਵਾਲੀਆਂ ਜਿਹੜੀਆਂ ਨਾ, ਇਹ ਇੱਕ ਦਿਖਾ ਦਿੰਦੇ ਆ, ਇੰਨੀਆਂ ਬੱਕਰੀਆਂ ਤੇ ਇੰਨਾ ਲੋਨ ਆ। ਇਹ ਦਿਖਾਵਾ ਹੈ, ਇੱਕ ਦਿਖਾਵਾ ਕਰਕੇ ਤੁਹਾਨੂੰ ਸੱਦਣਾ ਹੈ। ਤੁਹਾਨੂੰ ਸੱਦ ਕੇ ਸੀਟਾਂ ਬੁੱਕ ਕਰਨੀਆਂ, 4 ਰੁਪਈਏ ਉੱਥੋਂ ਕਮਾ ਲੈਣੇ ਆ। ਜਦੋਂ ਲੋਨ ਦਾ ਪ੍ਰੋਸੈਸ ਵੇਖਦੇ ਆ ਨਾ ਪ੍ਰੋਪਰ, ਕੋਈ ਪੜ੍ਹੇ ਲਿਖੇ ਬੰਦੇ ਤੋਂ ਪਿੰਡੋਂ ਕਢਵਾ ਲਿਆ ਕਰੋ। ਜਦੋਂ ਪ੍ਰੋਸੈਸ ਵੇਖਦੇ ਆ ਇਹਦਾ ਪ੍ਰੋਪਰ, ਕੀ ਕੁਛ ਚਾਹੀਦਾ, ਕੀ ਕੁਛ ਨਹੀਂ ਚਾਹੀਦਾ, ਉਦੋਂ ਅੱਖਾਂ ਅੱਡੀਆਂ ਰਹਿ ਜਾਂਦੀਆਂ ਬਾਹਰ।
ਪੂਰੇ ਕਾਗਜ਼ਾਤ ਪੂਰੇ ਨਹੀਂ ਹੁੰਦੇ।
ਮੈਂ ਕਹਿਣਾ ਹੁੰਦੇ ਹੀ ਨਹੀਂ ਬਾਈ, ਹੁੰਦੇ ਨਹੀਂ। ਇਹ ਸਭ ਗੱਲਾਂ ਤੁਹਾਨੂੰ ਦਿਖਾ ਦਿੰਦੇ ਆ 50% ਸਬਸਿਡੀ ਆ, ਆਹ ਦਿਖਾਤਾ ਬਸ। ਉਹ ਇੱਕ ਜਿਵੇਂ ਆਪਾਂ ਵੀਡੀਓ ਨਹੀਂ ਪਾਉਂਦੇ, ਇੱਕ ਗਰਮ ਜਿਹਾ ਟਾਈਟਲ ਲਿਖ ਦਿੰਦੇ ਆ, ਉਹ ਲੋਕ ਟਾਈਟਲ ਨੂੰ ਦੇਖ ਕੇ ਕਲਿੱਕਾਂ ਮਾਰੀ ਜਾਂਦੇ ਆ ਵੀਡੀਓ ਤੇ।
ਠੀਕ ਹੈ।
ਉਹ ਲੋਕਾਂ ਨੇ ਵਿਊ ਲੈਣੇ ਹੁੰਦੇ, ਬਸ ਆਹ ਕੰਮ ਹੈ।
50 ਚੋਂ 40 ਬੰਦੇ ਲੋਨ ਵਾਲੇ ਹੁੰਦੇ ਹੋਣੇ।
50 ਤੋਂ 48 ਬੰਦੇ ਹੁੰਦੇ ਆ ਬਈ। 40 ਛੱਡ, 48 ਹੁੰਦੇ ਆ।
ਠੀਕ ਹੈ।
ਦੋ ਤਾਂ ਵਿਚਾਰੇ ਜਮੀ ਅਣਜਾਣ ਹੁੰਦੇ ਆ, ਜਿਨ੍ਹਾਂ ਨੇ ਊਈਂ ਬਸ ਆ ਗਏ ਸ਼ੌਂਕ ਵਜੋਂ ਟ੍ਰੇਨਿੰਗ ਲੈਣ ਆ ਗਏ।
ਠੀਕ ਹੈ।
ਇੱਥੋਂ ਤੱਕ ਲੋ।
ਸੋ ਦੋਸਤੋ, ਇਹ ਸੀ ਆਪਣੀਆਂ ਗੱਲਾਂ ਬਾਤਾਂ ਰਾਜਵੀਰ ਮੱਟ ਦਾਦੂ ਵਾਲੇ ਨਾਲ। ਸੋ ਵੀਰ ਸੱਚੀਆਂ ਗੱਲਾਂ ਕਰਦਾ, ਚੁੱਭਦੀਆਂ ਜ਼ਰੂਰ ਨੇ, ਜਿਨ੍ਹਾਂ ਨੂੰ ਲੱਗਦੀਆਂ ਨੇ ਉਹ ਮਿਰਚਾਂ ਵਾਂਗੂ ਲੱਗਦੀਆਂ ਨੇ, ਪਰ ਸੱਚ ਵਿਖਾਉਣ ਦੀ ਹਿੰਮਤ ਰੱਖਦਾ ਬਾਈ। ਤਾਂਹੀਓ ਆਪਾਂ ਇਹਦੇ ਕੋਲੇ ਚੱਲ ਕੇ ਆਏ ਆਂ ਵੀ ਲੋਕਾਂ ਨੂੰ ਇੱਕ ਸ਼ੀਸ਼ਾ ਵਿਖਾ ਸਕੀਏ।
ਯਾਰ ਲੋਕਾਂ ਨੇ ਕੀ ਕਰ ਰੱਖਿਆ ਨਾ, ਮਾਨਾ ਮੇਰੀ ਗੱਲ ਸੁਣ, ਤੇਰੀ ਗੱਲ ਵਿਚਾਲੇ ਆ। ਵੀਡੀਓ ਚੱਲ ਤੇਰੀ ਲੰਮੀ ਬਣ ਜੂ, ਮੈਨੂੰ ਪਤਾ ਹੈ।
ਹਾਂ।
ਲੋਕਾਂ ਦਾ ਸਿਸਟਮ ਕੀ ਆ, ਬਸ ਇੱਕ ਦਿਖਾਵਾ ਕਰਕੇ, ਹਾਂਜੀ, ਬਸ ਦੂਜੇ ਨੂੰ ਨੀਵਾਂ ਦਿਖਾਈ ਜਾਣਾ।
ਠੀਕ ਹੈ।
ਫੇਰ ਇੱਕ ਭੇਡ ਸਾਰਿਆਂ ਨੂੰ ਗੰਦਾ ਕਰ ਦਿੰਦੀ ਹੈ। ਹਾਂ। ਠੀਕ ਆ, ਉਹਦੇ ਵਿੱਚ ਕੀ ਹੁਣ ਜਿਵੇਂ ਤੇਰੇ ਵੀਡੀਓ ਦੇਖਣਗੇ, ਕਈ ਭਰਾ ਤਾਂ ਐਂ ਸੋਚਣਗੇ ਇਹ ਆਪਦੇ ਨੰਬਰ ਬਣਾਉਣ ਦਾ ਮਾਰਾ ਹੁਣ ਆਪ ਮੂਹਰੇ ਹੋਈ ਜਾਂਦਾ। ਹਾਂ। ਮੇਰਾ ਤਾਂ ਵੀਰੋ ਪੇਜ ਚੈੱਕ ਕਰ ਲਿਓ, ਪੇਜ ਚੈੱਕ ਕਰਕੇ ਫੇਰ ਮੇਰੇ ਤੇ ਕਮੈਂਟ ਕਰਕੇ ਦੇਖਿਓ ਵੀ ਹਾਂ ਰਾਜਵੀਰ ਹੈ ਕੌਣ। ਠੀਕ ਹੈ ਨਾ?
ਠੀਕ ਹੈ ਜੀ।
ਸੋ ਦੋਸਤੋ, ਧੰਨਵਾਦ ਜੀ।
ਧੰਨਵਾਦ।